ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਤੇ ਜਿਹੜੀ ਕਿ ਵੀਡੀਓ ਤੁਸੀਂ ਸਕਰੀਨ ਦੇ ਉੱਪਰ ਚੱਲਦੀ ਹੋਈ ਦੇਖ ਰਹੇ ਹੋ, ਇਹ ਵੀਡੀਓ ਅੱਜ ਦੀ ਸਭ ਤੋਂ ਖੂਬਸੂਰਤ ਵੀਡੀਓ ਹੈ। ਤੇ ਤੁਸੀਂ ਵੀਡੀਓ ਦੇ ਵਿੱਚ ਦੇਖੋ ਕਿ ਇੱਕ ਅਮਰੀਕਾ ਤੋਂ ਪਰਿਵਾਰ ਚੱਲ ਕੇ ਇੰਡੀਆ ਘੁੰਮਣ ਲਈ ਆਉਂਦਾ ਹੈ ਤੇ ਜਿਨ੍ਹਾਂ ਦੇ ਕਿ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੋਈ ਵੀ ਬੱਚਾ ਨਹੀਂ ਸੀ, ਤੇ ਉਹ ਇੱਕ ਅਨਾਥ ਆਸ਼ਰਮ ਦੇ ਵਿੱਚੋਂ ਇੱਕ ਬੱਚੇ ਨੂੰ ਗੋਦ ਲੈਂਦੇ ਨੇ। ਤੇ ਦੇਖੋ, ਜਦੋਂ ਬੱਚੇ ਨੂੰ ਗੋਦ ਲੈਂਦੇ ਨੇ ਤੇ ਮਾਂ ਕਿੰਨੀ ਭਾਵੁਕ ਹੋ ਜਾਂਦੀ ਹੈ ਤੇ ਕਿੰਨੀ ਖੁਸ਼ ਨਜ਼ਰ ਆ ਰਹੀ ਹੈ। ਤੇ ਇਨਸਾਨ ਪੈਸੇ ਦੇ ਨਾਲ ਕਦੇ ਵੀ ਵੱਡਾ ਨਹੀਂ ਹੁੰਦਾ ਤੇ ਨਾ ਹੀ ਪੈਸੇ ਦੇ ਨਾਲ ਉਹ ਖੁਸ਼ੀ ਮਿਲਦੀ ਹੈ ਜਿਹੜੀ ਕਿ ਇੱਕ ਔਲਾਦ ਦੇ ਨਾਲ ਹੁੰਦੀ ਹੈ। ਤੇ ਬੜੇ ਹੀ ਦੁੱਖ ਦੀ ਗੱਲ ਹੈ ਕਿ ਜਿਨ੍ਹਾਂ ਨੂੰ ਪਰਮਾਤਮਾ ਦੇ ਵੱਲੋਂ ਇਹ ਸੌਗਾਤ ਮਿਲਦੀ ਹੈ, ਉਹ ਬੱਚਿਆਂ ਨੂੰ ਅਨਾਥ ਕਰਕੇ ਸੁੱਟ ਦਿੰਦੇ ਨੇ, ਤੇ ਜਿਨ੍ਹਾਂ ਨੂੰ ਬੱਚਿਆਂ ਦੀ ਭੁੱਖ ਹੁੰਦੀ ਹੈ ਤੇ ਉਹ ਦਰ-ਦਰ ਤੇ ਭਟਕਦੇ ਨੇ। ਤੇ ਪਰਮਾਤਮਾ ਦਾ ਕੌਤਕ ਦੇਖੋ ਕਿ ਉਸਨੇ ਸਭ ਦਾ ਰਿਜ਼ਕ ਤੇ ਸਭ ਦੀ ਜਗ੍ਹਾ ਪਹਿਲਾਂ ਤੋਂ ਹੀ ਫਿਕਸ ਕਰ ਦਿੱਤੀ ਹੈ ਕਿ ਕਿਸ ਨੇ ਕਿਸ ਜਗ੍ਹਾ ਤੇ ਖਾਣਾ ਤੇ ਕਿਸ ਜਗ੍ਹਾ ਤੇ ਰਹਿਣਾ। ਤੇ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਪ੍ਰਤੀ? ਆਪਣਾ ਵਿਚਾਰ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰ ਦਿਓ। ਮਿਲਦਾ ਕਿਸੇ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।